ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਦੀਆਂ ਯਾਦਗਾਰੀ ਵਿਰਾਸਤੀ ਵਸਤਾਂ, ਨਿਸ਼ਾਨੀਆਂ। ਸੰਤ ਬਾਬਾ ਅਤਰ ਸਿੰਘ ਜੀ ਦੀਆਂ ਉਸ ਵੇਲੇ ਦੀਆਂ ਨਿਸ਼ਾਨੀਆਂ ਪਈਆਂ ਨੇ ਇੱਥੇ। ਬਹੁਤ ਲੋਕਾਂ ਨੂੰ ਨਹੀਂ ਪਤਾ ਇਹਨਾਂ ਬਾਰੇ, ਹਨਾ। ਸੋ ਆਓ ਦੇਖੋ। ਹਾਂਜੀ ਗਾਇਸ, ਕਿਦਾਂ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਬਹੁਤ ਘੈਂਟ ਹੋਵੋਗੇ ਤੇ welcome back to Jass Vlog channel. ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ ਨਵੇਂ ਦਿਨ ਤੇ ਨਵੇਂ ਬਲੌਗ ਦੇ ਨਾਲ। ਤੇ ਅੱਜ ਆਪਾਂ ਜਾ ਰਹੇ ਹਾਂ ਸ੍ਰੀ ਮਸਤੂਆਣਾ ਸਾਹਿਬ ਮੱਥਾ ਟੇਕਣ ਤੇ ਤੁਹਾਡੇ ਵੀ ਦਰਸ਼ਨ ਕਰਾਉਣੇ ਆ, ਕਿਉਂਕਿ ਅੱਜ ਮੱਸਿਆ ਗਈ। ਸੋ ਮੈਂ ਜਾ ਰਿਹਾ ਆਪਣੇ ਕਜ਼ਨ ਬ੍ਰਦਰ ਦੇ ਨਾਲ, ਉਹ ਮੈਨੂੰ ਹਾਕਾ ਮਾਰਦਾ ਪਿਆ ਹੈਗਾ ਤੇ ਮੈਂ ਚੱਲਿਆ, ਠੀਕ ਹੈ। ਤੇ ਮਿਲਦੇ ਆਪਾਂ ਅੱਗੇ ਅੱਗੇ ਤੇ ਕਰਦੇ ਹਾਂ ਗੱਲਾਂ ਬਾਤਾਂ। ਓਕੇ, ਤਿਆਰ ਹੋ? ਅੱਜ ਦਾ ਕਾਲੀਆਂ ਐਨਕਾਂ ਲਾਈ ਫਿਰਦਾ, ਕਾਲੀ ਪੱਗ, ਕਾਲੀਆਂ ਐਨਕਾਂ,
ਹੋਰ ਕਾਲੀਆਂ ਐਨਕਾਂ, ਕਾਲਾ ਦਿਲ,
ਕਾਲਾ ਦਿਲ ਹੈ, ਇਹ ਦਿਲ ਵੀ ਕਾਲਾ ਤੇਰਾ ਚੰਦਰਿਆ, ਗੱਡੀ ਵੀ ਕਾਲੀ, ਭੈਣ ਇਹ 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 ਮਾਫੀਆ ਗੈਂਗ ਹੈ, ਟੋਨੀ ਸਪਰਾਨੋ ਆ,
ਗੱਡੀ ਵੀ ਕਾਲੀ, ਸਾਰਾ ਕੁਝ ਹੀ ਕਾਲਾ, ਮੂੰਹ ਵੀ ਕਾਲਾ, ਮੂੰਹ ਵੀ ਕਾਲਾ, ਟੋਨੀ ਸਪਰਾਨੋ ਆ, ਸਹੀ ਗੱਲ।
ਜੀਪ ਵੀ ਕਾਲੀ ਆ ਭੈਣ।
ਹੋਰ
ਇਹ ਇਹ ਮਾਫੀਆ ਗੈਂਗ ਹੈ। ਉਹ ਲੈ ਦੇਵ ਸਰਪੰਚ ਸਾਹਿਬ ਐਂ ਕਰਕੇ ਗਏ ਨੇਗੇ, ਇੰਨੀ ਚੜਾਈ ਆ। ਜਸ ਵਲੌਗਸ ਨੂੰ ਜਸ ਵਲੌਗਸ ਨੂੰ ਐਂ ਕਰਕੇ ਗਏ ਨੇ ਸਰਪੰਚ ਸਾਹਿਬ।
ਅੱਛਾ, ਹੂੰ, ਸਾਡੇ ਪਿੰਡ ਦਾ ਨਾਂ ਉੱਚਾ ਕਰ।
ਸਾਡੇ ਪਿੰਡ ਦੇ ਸਰਪੰਚ ਸਾਹਿਬ ਹੁਣ ਤੱਕ ਦੇ ਜਿੰਨੇ ਸਰਪੰਚ ਹੋਇਆ ਸਾਰਿਆਂ ਨਾਲੋਂ ਵਧੀਆ ਸਰਪੰਚ ਹੈ। ਪਿੰਡ ਦੇ ਕਾਰੋਬਾਰ ਸੇਵਾ ਕਾਰ ਸੇਵਾ ਵਧੀਆ ਕਰ ਰਿਹਾ ਪਿੰਡ ਦੀ। ਤੇ ਆ ਐਗਜ਼ਿਟ ਕਰ ਰਹੇ ਆ ਨਾ ਆਪਾਂ ਪਿੰਡ ਚੋਂ, ਹੈਨਾ।
ਹੂੰ
ਸੋ ਦੇਖੋ ਇਹੋ ਜਿਹਾ ਹੀ ਹੈ ਬਸ ਪਿੰਡ, ਇੱਕ ਪਾਸੋਂ ਸ਼ੁਰੂ ਹੁੰਦਾ, ਬਾਅਦ ਜਦੋਂ ਵੜਦੇ ਨਾਲ ਦੀ ਨਾਲ ਸਾਲਾ ਖਤਮ ਹੋ ਜਾਂਦਾ। ਨਿੱਕਾ ਜਿਹਾ ਪਿੰਡ ਹੈ। ਨਿੱਕੇ ਜਿਹੇ ਪਿੰਡ ਦੇ ਵਿੱਚ ਵੱਡੇ ਵੱਡੇ ਟਾਵਰ ਨੇ, ਹੋਰ ਪਿੰਡਾਂ 'ਚ ਇੱਕ ਵੀ ਨਹੀਂ ਹੁੰਦਾ, ਆਪਣੇ ਪਿੰਡ ਦੋ ਦੋ ਨੇ।
ਹੂੰ
ਰੇਂਜ ਫਾਈਵ ਜੀ ਪਲੱਸ ਪਲੱਸ ਦੀ।
ਉਹ ਨਹੀਂ, ਉਹਦਾ ਲੋੜ ਹੀ ਨਹੀਂ।
ਮਾ ਬੰਦਾ ਦੇਖ ਮਗਰ ਕਹਿੰਦੇ ਕਮਾਂਡਰ ਬੈਠਾ ਹੈ।
ਉਹ ਬੇਟਾ ਸੜਿਆ ਹੋਇਆ
ਓਏ ਬਲੌਗ 'ਚ ਜੇ ਮੇਰਾ ਸਬਸਕ੍ਰਾਈਬਰ ਆਓ ਐ ਨਾ ਬੋਲ। ਮੈਂ ਉਹਨੂੰ ਮੈਂ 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 ਹੈ ਕੀ ਸਿਲੈਕਟ ਕਰ, ਮੇਰੇ ਥੰਬ ਥੰਬਨੇਲ ਤਾਂ ਉਹੀ ਬਣਾਉਂਦਾ ਮੇਰੇ।
ਉਹੀ ਸਾਲਾ ਡਿਸਲਾਈਕ ਉਹੀ ਕਰਦਾ ਹੁੰਦਾ, ਡਿਸਲਾਈਕ ਡਿਸਲਾਈਕ ਤਾਂ ਉਹ- ਉਹੀ ਕਰਦਾ ਸਾਲਾ ਹਰਾਮੀ।
ਅੱਛਾ ਚੱਲ ਕੋਈ ਨਹੀਂ, ਫੇਰ ਵੀ ਉਹਨੂੰ ਪਿਆਰ, ਉਹਨੂੰ ਏਅਰਪੋਰਟ ਦਵਾਂਗੇ ਭੈਣ।
ਇਹ ਬੰਦ ਕਰੀ।
ਗਾਣੇ ਬੰਦ ਕਰੋ, ਕਾਪੀਰਾਈਟ ਆ ਜਾਊਗਾ, ਕਾਪੀਰਾਈਟ ਆ ਜੂ।
ਓਏ ਆ ਕਰੀ। ਅੱਛਾ,
ਹੋਰ ਉਹ ਤੁਹਾਡੀ ਮੈਨੂੰ ਕਿੱਡਾ ਟੋਆ, ਓਏ ਕਬੂਤਰ ਉੱਡ ਗਿਆ। ਸੋ ਮਿਲਦੇ ਆ ਗਾਇਸ ਅੱਗੇ ਤੇ ਮਿਲਦਾ ਸਾਨੂੰ ਗਾਣੇ ਸੁਣ ਲੈਂਦੇ ਹੁਣ, ਨਹੀਂ ਕਾਪੀਰਾਈਟ ਆ ਜੂ ਜੇ ਵਿੱਚ ਚਲਾਤੇ।
ਚੱਲ ਉਹ ਚਲਾਈ ਉਧਰ ਉੱਤੇ ਉਹ ਸੱਚੀ ਸੱਚ ਦਾ ਵੀ
ਉਹ ਚਾਚਾ ਲਾ ਰਣਧੀਰ ਚਾਚਾ। ਉਹ ਉਹ ਲਓ ਜੀ, ਫਾਟਕ ਲੱਗ ਗਏ ਆ ਤੇ ਫਾਟਕ ਲੱਗ ਗਏ।
ਹਾਂ, ਵਿੱਚ ਹੀ ਕਲਿੱਪ ਜਿਹਾ ਪਾ ਦੀ ਲਗਾਤਾਰ ਜਿਹੜਾ ਜਾਮ।
ਤੇ ਹੁਣ ਸਾਨੂੰ ਟ੍ਰੇਨ ਦੇਖਣੀ ਆ, ਜਿਵੇਂ ਛੋਟੇ ਬੱਚਿਆਂ ਵਾਂਗੂ ਟ੍ਰੇਨ ਦੇਖਣੀ ਆ। ਗੱਡੀ ਥੱਲੋਂ ਦੀ ਲੰਘਾ ਲਾ, ਲੰਘਦੀ ਆ ਲੰਘਾ ਲਾ।
ਹੂੰ, ਨਾ ਨਾ, ਉਹ ਨਹੀਂ, ਉਹ ਤਾਂ ਇਹ ਰਬੜ ਦੀ ਨੇ, ਮੈਂ ਕਹਿੰਦਾ ਕਾਹਨੂੰ ਤੋੜਨੇ ਨੇ।
ਕਿਉਂ?
ਹਾਂ,
ਗੱਡੀ ਜਿੱਬੀ ਹੋ ਜੂ,
ਚਲ ਆਇਆ ਫੋਟੋ ਖਿੱਚ।
ਇਕੱਠੀ ਹੋ ਜੂ। ਚਲੋ let's go.
ਆਹ ਕੀ ਕੰਮ ਗਿਆ ਤੇ ਦੇਖੀ ਐਨ ਕਿਤੇ
ਕੀ ਜੰਮ ਗਿਆ? ਕੀ ਜੰਮ ਗਿਆ? ਐਨਕ ਤੇ ਜੰਮ ਗਿਆ। ਤੁਹਾਨੂੰ ਤਾਂ ਮੈਨੂੰ ਲੱਗਾ ਕਿ ਬਿੱਠ ਕਰਤੀ।
ਇਹ ਕਹਿੰਦਾ ਯਾਰ ਕਿਵੇਂ ਜੰਮ ਗਿਆ, ਮੇਰੇ ਕਿਹੜਾ ਮਾਸਕ ਬੰਨਿਆ ਹੋਇਆ।
ਮਾਸਕ ਮਾਸਕ ਵਾਲਿਆਂ ਦੇ ਹੁੰਦਾ।
ਮਾਸਕ।
ਹਾਏ ਹਾਏ ਹਾਏ, ਜਿਹੜਾ ਸਵਾਦ ਪਿੰਡਾਂ 'ਚ ਆ ਭੈਣ ਦੀ ਸ਼ਹਿਰਾਂ 'ਚ ਕਿੱਥੇ ਆ? ਪਰ ਜਿਹੜਾ ਸ਼ਹਿਰਾਂ 'ਚ ਸਵਾਦ ਉਹ ਪਿੰਡਾਂ 'ਚ ਨਹੀਂ ਹੈਗਾ।
ਹਾਂ ਹੂੰ, ਸ਼ਹਿਰਾਂ 'ਚ ਤਾਂ ਕੋਈ ਸਵਾਦ ਨਹੀਂ, ਬਸ ਆਇਆ ਵੀ ਸਮਾਨ ਨੇੜੇ ਮਿਲਿਆ ਨਾ, ਹੋਰ ਕੋਈ ਸਵਾਦ ਨਹੀਂ।
ਹਾਂ ਹਾਂ, ਇਹ ਤਾਂ ਹੈ।
ਆਹ ਖਿੱਚੀ ਮੇਰੀ ਫੋਟੋ।
ਫੋਟੋ ਖਿੱਚਦਾ, ਆਪਦੇ ਫੋਨ 'ਚ ਹੀ ਖਿੱਚਦਾ।
ਹੂੰ, ਤੇਰੇ ਵਾਲੇ ਦਾ ਧੂਰੀ ਪਿਆ ਭੈਣ ਚੋਦ,
ਠੀਕ ਆ, ਚਲੋ ਜੀ ਗਾਇਸ, ਫੋਟੋ ਖਿੱਚਦਾ ਮੈਂ, ਫਿਰ ਅੱਗੇ ਦੇਖਦੇ ਆ।
ਟਰੈਕਟਰ ਦੇ ਪਿਆ ਮੇਰਾ ਫੋਨ।
ਲਓ ਜੀ, ਹੁਣ ਪਵਾ ਰਿਹਾ ਸੈਂਪੀ ਦੀ ਦੱਦੀ ਚ ਤੇਲ। ਆ ਇਕੱਠੇ ਹੀ ਹਜ਼ਾਰ ਦਾ ਪਵਾ ਲਿਆ, ਹਜ਼ਾਰ ਦਾ ਇੱਕ ਲੱਖ ਦਾ ਪਵਾ ਲਿਆ, ਪੰਜ ਜ਼ੀਰੋਆਂ ਨੇ।
ਹਾਂ ਹਾਂ, ਪੰਦਰਾਂ ਦੇ ਗੇਅਰ ਪਾ ਕੇ ਪੈ ਦੇ।
ਤੇ ਆ ਹਜ਼ਾਰ ਦਾ ਪਵਾ ਲਿਆ ਜੀ। ਹੁਣ ਪੈਸੇ ਆ ਗੂਗਲ ਪੇ ਕਰ ਦੋ ਸਾਨੂੰ।
ਗੂਗਲ ਪੇ ਨਹੀਂ, ਕਾਰਡ ਆ ਕਾਰਡ।
ਨਹੀਂ ਨਹੀਂ, ਆਪਾਂ ਉਹ ਤੋਂ ਆਪਣੇ ਸਬਸਕ੍ਰਾਈਬਰ ਤੋਂ ਕਰਾਵਾਂਗੇ ਨਾ,
ਹਾਂ ਵੀਰੇ।
ਉਹਨਾਂ ਵਾਸਤੇ ਵਲੌਗ ਬਣਾ ਰਹੇ ਹਾਂਗੇ, ਉਹੀ ਫਿਰ ਪੈਸੇ ਕਰਨਗੇ।
ਹੂੰ ਹੂੰ
ਹੋਰ ਆਓ ਜੀ, ਇੱਥੇ ਬਹੁਤ ਸੋਹਣਾ ਪੈਟਰੋਲ ਪੰਪ ਆ, ਦੇਖੋ ਲੜੀ ਟਰਾਂਸ ਕਨੈਕਟ ਅਵਾਨੀਆਂ ਡਾਨੀਆਂ ਦਾ ਜੀ, ਜੀਓ ਵਾਲਿਆਂ ਦਾ।
ਅਰੇ ਨਾਲੇ ਤੇਲ ਪਵਾਇਆ, ਨਾਲੇ ਬਾਈ ਆਪਾਂ ਨੂੰ ਪੈਸੇ ਦੋ ਵੀ ਸਾਡੇ ਪੰਪ ਤੋਂ ਤੇਲ ਪਵਾ ਕੇ ਲਿਆਈ ਸੀ।
ਆਏ ਇੰਨਾ ਸੋਹਣਾ ਆ ਟੱਕਣ ਬਾਈ, ਟੱਕਣ ਮੈਂ ਆਪੇ ਲਾਵਾਂ, ਮੈਂ ਕਦੇ ਲਾਇਆ ਨਹੀਂ।
ਲਾ ਦੇ ਲਾ ਦੇ ਕਮਾ ਦੇ
ਲੈ ਕਮਾਤਾ ਕਮਾਤਾ,
ਬਾਹਰ ਆਹ ਦੱਬ ਗਿਆ
ਬਸ thank you ਬਾਈ। ਐ ਲਓ ਜੀ, ਅਵਾਨੀਆਂ ਦਾ ਪੈਟਰੋਲ ਪੰਪ ਆ, ਜੇ ਕਿਸੇ ਨੇ ਤੇਲ ਪਾਉਣਾ ਅਵਾਨੀਆਂ ਤੋਂ ਬਹੁਤ, ਅਵਾਨੀ ਜਿੰਦਾਬਾਦ, ਕਿਉਂਕਿ ਕੁਆਲਿਟੀ ਵਾਲਾ ਤੇਲ ਤਾਂ ਹੁੰਦਾ ਨਾ।
ਬਹੁਤ ਜ਼ਿਆਦੇ। ਹੁਣ ਹਜ਼ਾਰ ਤਾਂ ਹੀ ਨਹੀਂ ਪਤਾ ਨਾ ਨਾ ਹਜ਼ਾਰ ਚ ਐ ਨਹੀਂ ਪਤਾ ਭੈਣ ਚੋਦ ਮਨਾਲੀ ਤੋਂ ਮਨਾਲੀ ਤੋਂ ਮੁੜੇ ਆਵੇ।
ਹੋਰ ਦੂਜੇ ਦਾ ਦੂਜੇ ਦਾ ਦੋ ਹਜ਼ਾਰ ਦਾ ਮੁੱਲ। ਸਹੀ ਗੱਲ ਹੈ, ਮਾਈਲੇਜ ਬਹੁਤ ਦਿੰਦਾ,
ਬਾਹਲੀ ਆ।
ਬਾਹਲਾ ਸਿਰਾ ਕੰਮ ਹੋਇਆ ਪਿਆ।
ਮਾਹੌਲ ਇੱਕ ਨੰਬਰ ਹੈ, ਵਧੀਆ ਮਾਹੌਲ ਇੱਕ ਨੰਬਰ 'ਚ ਹੈ। ਜੀ ਆ ਕਰਦਾ ਜਿਵੇਂ ਕੋਠੇ ਤੇ ਚੜ੍ਹ ਕੇ ਛਾਲ ਮਾਰਾਂ। ਇੱਧਰ ਜਾਮ ਲੱਗਿਆ ਪਿਆ ਪੂਰਾ ਫੁੱਲ। ਇੱਥੇ ਮੈਂ ਕਹਿੰਦਾ ਕਿਸੇ ਗੱਡੀ ਦੇ ਇੱਥੋਂ ਹੀ ਲਾ ਦੇ, ਆਹ ਦੇ ਜਿੱਥੇ ਆਹ ਗੱਡੀ ਖੜੀ ਆ, ਆਹ ਗੱਡੀ ਖੜੀ ਆ, ਇਹਦੇ ਮਗਰ ਹੀ ਲਾ ਦੇ।
ਹਾਂ
ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ, ਵਾਹਿਗੁਰੂ ਕਿਰਪਾ ਕਰਨ ਮੇਰੇ ਬਲੌਗ ਚੱਲ ਪੈਣ।
ਹਾਂ
ਬਸ ਬਾਬਾ ਜੀ, ਬਸ ਤੁਹਾਡੀ ਕਿਰਪਾ, ਤੁਸੀਂ ਸਮਝਾਓ ਸਾਧ ਸੰਗਤ ਜੀ ਨੂੰ ਵੀ ਮੇਰਾ ਵੱਧ ਤੋਂ ਵੱਧ ਬਲੌਗ ਦੇਖਣ, ਮੇਰੇ ਵਾਚ ਆਵਰ ਛੇਤੀ ਕੰਪਲੀਟ ਹੋਣ। ਵਾਹਿਗੁਰੂ। ਇੱਧਰ ਕਿੱਧਰ ਲਈ ਜਾਂਦਾ?
ਹੂੰ ਮਾਤੂਰੀ ਲਾ ਜਾਂਦਾ
ਇੱਧਰ ਇੱਥੇ ਹੀ ਲਾ ਜਾਂਦੇ ਆ। ਲਓ ਜੀ ਪੌਪਕੌਰਨ, ਇੱਥੇ ਤੁਸੀਂ ਸਟੇਡੀਅਮ 'ਚ ਕ੍ਰਿਕਟ ਦੇਖਣੇ ਨੇ, ਪੌਪਕੌਰਨ ਖਾਣ ਲੱਗ ਜਾਂਦੇ ਆ। ਖਾਣੇ ਆ ਪੌਪਕੌਰਨ ਹੈ ਦੇ, ਪੌਪਕੌਰਨ ਖਾਣ ਲੱਗ ਜਾਂਦੇ।
ਨਾ
ਤੂੰ ਕ੍ਰਿਕਟ ਬਾਲ, ਮੇਰੀ ਚੱਪਲ ਕਿੱਥੇ ਆ? ਚੱਪਲ ਇੱਥੇ ਹੀ ਲਾ ਦੇ, ਇੱਥੇ ਇੱਥੇ ਹੀ ਲਾ ਦੇ।
ਤੋਰੀ ਲਾ ਦੀ।
ਹੋਰ ਦੱਸ, ਅੰਦਰ ਜਮਾ ਕਰਾਏਗਾ?
ਚਲ ਮੈਂ ਤੈਨੂੰ ਆਏ ਕਹਿੰਦਾ ਵੀ ਅਜੇ ਇਕੱਠੇ ਮੱਥਾ ਟੇਕ ਲਾਂਗੇ, ਆ ਜਾਣ ਦੇ ਉਹਨੂੰ, ਅਜੇ ਆ ਜਾ ਗੇੜਾ ਗੂੜਾ ਕਰਕੇ।
ਚੱਲ ਇੰਨੇ ਆਪਾਂ ਹੀ। ਲਓ ਜੀ ਉਤਰੀਏ। ਕੀ ਹੋ ਗਿਆ?
ਇੱਕ ਮਿੰਟ, ਉਹ ਕਹਿੰਦਾ ਮਾੜੀ ਪਿੱਛੇ ਕਰਕੇ ਲਾ ਦੇ।
ਲੈ ਫਿਰ ਮਗਰ ਹੋ ਜਾਂਦੇ। ਦੁਬਾਰਾ ਉਤਰਿਆ ਗੱਡੀ ਚੋਂ। ਐ ਟਡਾ ਪੌਪਕੌਰਨ ਜੂਸ ਠੰਡਾ। ਹੁਣ ਕੀ ਸੋਚੀ ਜਾਂਦਾ? ਹਾਂ
ਸੋਚਦਾ ਵੀ ਕੀ ਕੋਈ ਚੱਜ ਦੀ ਕੁਲਫੀ ਖਾਂਦੇ ਆ ਯਾਰ,
ਕੁਲਫੀ ਚੱਜ ਦੀ ਚੀਜ਼। ਓਏ ਇਹਦੇ ਨਾਲ ਖਾਈ ਸ੍ਰੀ ਭੈਣੀ ਵਾਲਿਆਂ ਦੇ, ਇਹਨਾਂ ਦਾ ਐਡਾ ਗੰਦਾ ਕੰਮ।
ਉਹਦੇ ਖਾਂਦੇ ਫਿਰ।
ਹੋਰ ਤੁਸੀਂ ਪਾਪਕਾਰਨ ਖਾਣ ਲੱਗ ਜਾਂਦੇ ਆ। ਲਓ ਜੀ ਹੋ ਗਏ ਕੁਲਫੀ ਵਾਲੇ ਕਣੀ।
ਆ ਤੂੰ ਆਈਸਕ੍ਰੀਮ ਦੇਈ ਵੀਰੇ ਤੀਹ ਵਾਲੀਆਂ
ਆਈਸਕ੍ਰੀਮ ਦੇ ਦੇ, ਆਈਸਕ੍ਰੀਮ। ਕੌਣ ਇੰਨੇ ਗੰਦੇ ਤਰੀਕੇ ਨਾਲ? ਓ ਮਾਈ ਗੋਡ, ਬ੍ਰਾਂਡ ਦੇ ਨੇ। ਕੀ ਲਿਖਿਆ ਹੋਇਆ ਹੈਗਾ?
ਸਟੈਂਡਰਡ।
ਸਟੈਂਡਰਡ, ਸਟੈਂਡਰਡ ਦੇ ਇਹਨਾਂ ਦਾ ਵੀ ਸਟੈਂਡਰਡ। ਵਾਹ ਕਿਆ ਬਾਤ ਹੈ। ਮਾਤਾ ਲక్ష్ਮੀ ਜੀ ਦੀ ਫੋਟੋ ਲਾਈ ਹੋਈ ਹੈ। ਓ ਹੋ ਹੋ, ਮੁੱਛ ਮਰੋੜ ਲਿਆਉਣਾ ਹੀ ਪੈਣਾ। ਮੁੱਛਾਂ ਜਿਹੀਆਂ ਘੈਂਟ ਲਾ ਦੀਆਂ ਨੇ ਐਵੇਂ ਕੀਤੀਆਂ। ਏ ਆਈਸਕ੍ਰੀਮ ਓਏ, ਉਹ ਇਹਨਾਂ ਦੇ ਚੈਰੀਆਂ ਨਾਲ ਲਾਈ ਉੱਤੇ ਪਾਪਕਾਰ ਨਾ ਲਾ ਦੀ।
ਲਾ ਦੇ।
ਕਿੰਨਾ ਘੈਂਟ ਲੱਗੂ ਨਾ ਕੁਲਫੀ ਦੇ ਉੱਤੇ ਐ ਪਾਪ ਕਰਨ।
ਹੂੰ ਹੂੰ ਸਾਲੇ ਉਹ ਮੈਂ- ਉਹ ਹੋ ਜਾਊਗਾ ਗਿੱਲਾ ਜਾ ਹੋਰ।
ਇਹ ਇਹ ਕੁਲ ਨਾ ਨਾ ਇਹ ਕੁਲਫੀ ਆ ਜਾਂ ਆਈਸਕ੍ਰੀਮ ਆ?
Ice cream, ice cream, ice cream ਆ।
Ice cream, ice cream ਬਹੁਤ ਵਧੀਆ ਆਈਸਕ੍ਰੀਮ ਹੈ
ਐਸ ਦੀ ਉਹ ਦੇਖੋ, ਆਈਸਕ੍ਰੀਮ ਵਰਗੀ ਹੈ ਨਾ, ਐਸ ਦੀ ਕਰੀਮ ਵਰਗੀ ਉਹ ਦੇਖੋ।
ਦੇ ਆਈਸਕ੍ਰੀਮ। ਲਓ ਜੀ, ਆ ਗਿਆ ਆਈਸਕ੍ਰੀਮ।
ਲੋ ਜੀ,
ਓਏ ਆ ਤੇ ਆ ਗੁਲਾਬੀ ਆ ਹੈ।
ਖੁੱਲੇ ਨਹੀਂ ਹੈਗੇ, ਖੁੱਲੇ ਹੈਗੇ ਨੇ।
ਅਰੇ ਵਾਹ, ਓਏ ਆ ਗੁਲਾਬੀ ਆ ਓਏ, ਜਮਾਂ ਘੈਂਟ ਆ, ਪਿੰਕ ਪਿੰਕ।
ਹੂੰ ਆ ਲੈ ਬਾਈ,
ਤੇ
ਨਿਚੋੜੇ ਪਏ ਨੇ।
ਓਹੋ, ਖਾਣਾ ਨਹੀਂ ਆ। ਚੀਅਰਸ ਕਰ ਯਾਰ ਯਾਰ।
ਹੈਂ? ਯਾਰ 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 ਬਾਹਰ ਆਇਆ ਰਿਹਾ
ਚੱਲ ਬੈਠ ਓਏ। ਆਹਾ ਹਾ, ਕਿਆ ਟੇਸਟੀ ਆਈਸਕ੍ਰੀਮ ਆ। ਦੂਰੋਂ ਸੱਜਣ ਮਿੱਤਰ, ਜੇ ਕੋਈ ਅੰਮ੍ਰਿਤਸਰ ਏਰੀਆ ਦਾ ਹੈਗਾ, ਬਾਈ ਨੂੰ ਸਪੋਰਟ ਕਰੋ ਯਾਰ, ਬਹੁਤ ਘੈਂਟ ਆਈਸਕ੍ਰੀਮ ਬਣਾਉਂਦਾ, ਸਿਰਾ ਲਾਇਆ ਪਿਆ।
ਅੰਮ੍ਰਿਤਸਰ ਏਰੀਆ ਦਾ ਸਾਲੇ ਲੋਕਲ ਲੋਕ ਲੋਕਲ ਮਰ ਗਏ।
ਪੰਜਾਬ 'ਚ ਹੀ ਆਉਂਦਾ ਹੈ, ਲੋਕਲ ਲਵੇ ਇੰਨੀ ਮਾਏ। ਆਹਾ, ਕਿਆ ਬਾਤ ਆ, ਨਿਆਰਾ ਆਇਆ ਪਿਆ। ਠੰਡ ਮੇ ਠੰਡੀ ਠੰਡੀ ਆਈਸਕ੍ਰੀਮ।
ਸਵਾਦ ਆ ਨਾ।
ਸਾਰੇ ਮੇਰੇ ਕਨੀ ਆਏ ਕਾਹਤੋਂ ਦੇਖ ਰਹੇ ਨੇ ਜਿਵੇਂ ਮੈਂ ਕੋਈ ਸੁਪਰਸਟਾਰ ਹੁੰਨਾ।
ਕੌਣ ਦੇਖ ਰਿਹਾ?
ਉਹ ਉਧਰੋਂ ਆਇਆ ਦੇਖ ਦੇਖ ਲਾਉਂਦੇ ਨੇ ਵੀ ਆ ਕੈਮਰਾ ਚੱਕੀ ਫਿਰਦਾ।
ਮੈਂ ਤਾਂ ਆਹ ਦੇਖ ਕਿਹੜਾ, ਮੈਨੂੰ ਤਾਂ ਦੇਖਿਆ ਨਹੀਂ ਕੋਈ।
ਮੇਰਾ ਪਤਾ ਤੈਨੂੰ ਫੈਨ ਮਿਲਿਆ ਸੀ ਅੰਮ੍ਰਿਤਸਰ, ਕਹਿੰਦਾ ਕਹਿੰਦਾ ਬਾਈ ਮੈਂ ਤੇਰੇ ਬਲੌਗ ਦੇਖਦਾ।
ਅੱਛਾ ਠੀਕ ਆ,
ਮੈਂ ਕਿਹਾ ਵਾ thank you bro.
ਆ ਨਿਕਲ ਗਈ।
ਆਹ ਦੇਖੋ ਜੀ, ਮੇਲਾ ਹੀ ਲੱਗਿਆ ਪਿਆ ਬਾਬੇ। ਉਹ ਮੇਰਾ ਕ੍ਰਿਕਟ ਬੈਟ ਕਿੱਥੇ ਆ? ਤੁਹਾਨੂੰ ਪਤਾ ਬੈਟ ਕਿਵੇਂ ਫੜਨਾ ਹੈ? ਤੁਹਾਨੂੰ ਬੈਟ ਨਹੀਂ ਫੜਨਾ ਆਉਂਦਾ, ਲੱਗ ਜਾਂਦੇ ਹੋ ਕ੍ਰਿਕਟ ਖੇਡਣ।
ਜਾ ਕੇ ਜਾ ਕੇ ਜਾ ਕੇ ਉੱਥੇ ਪਾਪ ਕਰਨ ਖਾਣ ਲੱਗ ਪਏ।
ਪਾਪ ਕਰਨ। ਆਹ ਨਵੀਂ ਬਿਲਡਿੰਗ ਦੀ ਉਸਾਰੀ ਆਪਣੀ ਕਰੀ ਆ। ਨੀਂਹ ਪੱਥਰ ਇਹਦਾ ਮਨੂ ਨੇ ਰੱਖਿਆ ਸੀ, ਬਣਾ ਮੈਂ ਰਿਹਾ ਠੇਕੇਦਾਰ ਆ ਮੈਂ।
ਬਾਜ ਵਰਗੀ ਨਿਗਾਹ ਰੱਖੀ ਤੇ ਕਹਿੰਦਾ ਦੂਰੋਂ ਦੇਖੀ ਆਪਾਂ ਸਾਈਡ ਤੇ ਹੋ ਜਾਣਾ। ਕਹਿੰਦਾ
ਬਾਜ ਵਰਗੀ ਮੇਰਾ ਤਾਂ ਬਾਈ,
ਬਾਜ ਬਾਜ ਵਰਗੀ ਨਿਗਾਹ ਰੱਖਣੀ ਤੇ ਬਾਜ ਵਰਗੀ।
ਬਾਜ ਵਰਗੀ। ਠੀਕ ਹੈ, ਠੀਕ ਹੈ। ਆਹ ਦੇਖ ਜੁਐਲਰੀ ਵੀ, ਉਹ ਜੁਐਲਰੀ ਸਿਉਣਾ ਐਂ ਪਿਆ, ਐਂ ਰੁਲਦਾ ਫਿਰਦਾ ਇੱਥੇ ਤਾਂ ਸਿਉਣਾ ਹਨਾ।
ਔਰ ਆਪਣੇ ਸੰਗਰੂਰ ਚ ਤਾਂ ਆਈਆਂ ਮੇਰਾ।
ਰਿਚ ਕਿੱਡ ਨੇ ਇੱਧਰ ਵਾਲੇ।
ਹੂੰ
ਦੇਖ ਕਾਲਜ ਆ ਗਿਆ ਇਹ।
ਅਕਾਲ ਡਿਗਰੀ ਕਾਲਜ ਮਸਤ।
ਕਾਲਜ ਮਨੂ ਨੇ ਡਿਗਰੀ ਇੱਥੋਂ ਹੀ ਕਰੀ ਹੋਈ ਆ। ਲਾਈਨਮੈਨ ਦੇ ਕੋਰਸ ਇੱਥੋਂ ਹੀ ਕਰਿਆ ਸੀ ਤੇ
ਹੂੰ।
ਐਂ ਆ ਬਾਬੇ, ਉਹ ਜੇ ਕਿਸੇ ਪੂਰੇ ਪੰਜਾਬ ਚੋਂ ਜੇ ਕਿਸੇ ਨੇ ਲਾਈਨਮੈਨ ਲੱਗਣਾ ਤਾਂ ਇੱਥੋਂ ਆ ਕੇ ਡਿਗਰੀ ਕਰੋ। ਦੱਸ ਬਾਈ ਕਿਵੇਂ ਦਾ ਰਿਹਾ ਦੀ ਐਕਸਪੀਰੀਅੰਸ? ਓਏ ਆਹ ਕੀ ਹੋ ਗਿਆ ਦੀ, ਮੈਨੂੰ ਲੱਗਾ ਟਾਇਰ ਖੁੱਲ ਗਿਆ ਇਹਦਾ।
ਤੇਰੀ ਭੈਣ ਨੂੰ ਡਰਾ ਤਾ ਵੀ। ਹੋਰ
ਕੋਈ ਵੀ ਖਿਡੌਣਾ ਲਓ ਪੰਜਾਹ ਰੁਪਏ, ਪੰਜਾਹ ਸੇਲ, ਪੰਜਾਹ ਰੁਪਏ ਸੇਲ। ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ ਲਓ, ਮੋਟਰਸਾਈਕਲ ਲਓ, ਸਿਰਫ ਪੰਜਾਹ ਰੁਪਏ ਵਿੱਚ।
ਟਰੱਕ ਲੋ, ਕਾਰ ਲੋ, ਟਰੱਕ ਲੋ, ਕਾਰ ਲੋ,
ਵੱਡੇ ਵੱਡੇ ਖਿਡੌਣੇ ਦੀ ਸੇਲ ਲੱਗੀ ਭਈ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਸੇਲ, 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 ਪੰਜਾਹ ਰੁਪਏ ਸੇਲ।
ਪੰਜਾਹ ਰੁਪਏ, ਪੰਜਾਹ
ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ ਲਓ, ਮੋਟਰਸਾਈਕਲ ਲਓ, ਕੋਈ ਵੀ ਖਿਡੌਣਾ ਲਓ ਪੰਜਾਹ ਰੁਪਏ।
ਟਰੱਕ ਲੋ। ਉਹ ਬੈਟਰੀ ਵਾਲੇ ਸਕੂਟਰੀ ਲੰਘਦੀ ਲੰਘਾਲਾ ਐ ਲੰਘਾਲੇ ਆ।
ਨਾਮ ਆ ਇਹ ਕੋਈ ਨਾ- ਇਹ ਕੋਈ ਨਾਮ ਆ ਪੰਜਾਬੀਆਂ ਵਾਲਾ ਜਸ਼ਨ?
ਜਸ਼ਨ ਬਲੌਗਸ, ਜਸ਼ਨ ਬਲੌਗਸ ਨਹੀਂ ਜੁੜਦਾ ਨਾ, ਕੁਝ ਜੁੜਦਾ।
ਇਹ ਖਿਡੌਣੇ ਦੀ ਸੇਲ ਲੱਗੀ ਭਾਈ, ਪੰਜਾਹ ਰੁਪਏ, ਪੰਜਾਹ ਰੁਪਏ,
ਇੱਥੇ ਖੜਦੇ ਆ, ਦਿਖ ਜਾਣਗੇ।
ਸ਼ਰਟਾਂ ਲੈਣੀਆਂ ਨੇ,
ਸੇਲ, ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ।
ਲੈਣੀ ਹੈ ਸ਼ਰਟ? ਦੇਖ ਲਾ, ਉਹ ਥੋੜੀ ਭਾਵੇਂ ਨੂੰ ਕੱਛੇ ਟੰਗੇ ਪਏ। Wow, so beautiful parking. ਹਾਏ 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 ਹਾਏ, ਤਾਰ ਖਿੱਚਤੀ ਉੱਥੇ।
ਰੁਕੀ ਰੁਕੀ ਰੁਕੀ।
ਉਹ ਦੇਖ, ਟੈਂਪੂ ਵਾਲਾ ਨਾਲ ਹੀ ਖਿੱਚ ਕੇ ਲੈ, ਬੁੜੀਆਂ ਟਪਾਤੀਆਂ, ਰੱਸੀ ਟੱਪਣ ਲਾਤੀਆਂ ਬੁੜੀਆਂ।
ਲੱਗ ਜਾਂਦਾ, ਉਹ ਮਗਰ ਰਹਿ ਜਾਂਦਾ।
ਬਾਹਲਾ ਘੈਂਟ ਸੀਨ ਬਣਦਾ ਨਾ ਉਹ
ਹੋਰ
ਸਿਰੇ ਹੀ। ਜਾਂ ਤੇਲ ਮੁੱਕ ਗਿਆ, ਗੱਡੀ ਨੂੰ ਧੱਕਾ ਲਾਉਂਦੇ ਹੋਏ।
ਨਾ ਤੇਲ ਕਿਉਂ ਮੈਂ ਉਹ ਸਵਾਰ ਵੀ ਉਹ ਸਟਾਰਟ ਨਹੀਂ ਹੁੰਦੀ। ਲੈ ਕੋਈ ਉੱਧਰ ਹੀ ਗਿਆ।
ਹੋਰ ਲਓ ਜੀ, ਹੋਈ ਨਹੀਂ ਸਟਾਰਟ। ਲਓ ਜੀ, ਇਹ ਕੰਮ ਫੇਲ ਹੈ।
ਹੂੰ।
ਸਕਾਰਪੀਓ ਗੱਡੀ ਨਾਲ ਲਓ ਭਾਈ, ਐ ਆ ਕੇ ਇਹ ਮਸਤ ਹੋਣੇ ਜਾ ਕੇ ਫਿਰ ਐਵੇਂ ਖੜ ਜਾਂਦੀ ਐ ਇਹ। ਕਿਵੇਂ?
ਇਹ ਸਰਦਾ ਨਾਲ ਨਹੀਂ ਆਏ ਤਾਂ ਕੱਢ ਕੇ ਗੱਡੀ ਬਾਹਰ
ਕਿਉਂ? ਇਹ ਪਾਪ ਕਾਰਨ ਖਾਂਦੇ ਸੀਗੇ, ਇਹ ਪਾਪ ਕਾਰਨ ਖਾਂਦੇ ਸੀਗੇ, ਤਾਂ ਕਰਕੇ ਗੱਡੀ ਖੜ ਗਈ ਇਹਨਾਂ ਦੀ।
ਪਾ ਕਰਨ ਖਾਣ ਆਏ ਨੇ। ਹੂੰ।
ਆ ਬਾਈ ਜੀ ਐਪਲ ਦਾ ਫੋਨ ਚਲਾਉਂਦੇ। ਓ ਮਾਈ ਗੋਡ, ਸੋ ਕਿਊਟਨੈਸ।
ਹੂੰ।
ਕਰਤੀ ਸਟਾਰਟ ਕਰਤੀ, ਪਾਪ ਕਰਨ ਲੱਗਦਾ ਮੁੱਕ ਗਏ। ਸੀਨ ਜੇ ਤਾਂ ਬਹੁਤ ਹੋ ਗਏ ਹਨਾ, ਸੀਨ ਜੇ ਤਾਂ ਬਹੁਤ ਬਣ ਗਏ ਇੱਥੇ।
ਹੈਂ।
ਆਪਾਂ ਇੱਥੇ ਹੀ ਖੜੇ ਮਾੜਾ ਬਾਹਰ ਗੇੜਾ ਕੱਢੇ ਈਏ, ਮਾੜਾ ਜਿਹਾ ਬਾਹਰ ਗੇੜਾ ਕੱਢੇ ਈਏ, ਫੋਨ ਤਾਂ ਹੋ ਜਾਊਗਾ।
ਹੂੰ।
ਲਓ ਜੀ, ਪਾਪਾ ਚੱਲਿਆ ਹੁਣ ਅੰਦਰ ਦਰਬਾਰ ਸਾਹਿਬ ਦੇ।
ਓਏ ਹੁਣ ਕਰ ਲੈ। ਚੱਲ ਆ ਜਾ।
ਤੇ ਕਾਊਂਟਰ ਇੱਧਰ ਹੈ ਜੀ, ਇੱਧਰ ਹੈ ਜੀ ਦੇਗ ਕਾਊਂਟਰ, ਤੇ ਆਪਾਂ ਦੇਗ ਕਰਾ ਲਈਏ। ਇਹ ਲਓ ਚੱਲ ਇਹ ਕੜਾਹ ਪ੍ਰਸ਼ਾਦ।
ਦਸ ਰੁਪਏ, ਦਸ ਰੁਪਏ।
ਆ ਜੀ ਆ ਨਾਲ ਹੀ ਲਈ। ਲਓ ਜੀ, ਦੇਗ ਕਰਾ ਲਈ ਆਪਾਂ ਤੇ ਹੁਣ ਆਪਾਂ ਚੱਲੇ ਆ ਉਧਰ। ਵਾਓ, ਪੱਖਾ ਹੀ ਹਵਾ ਕਿੰਨੀ ਸੋਹਣੀ। ਤੇ ਉਧਰ ਦਰਬਾਰ ਸਾਹਿਬ ਚਲੋ ਚੱਲੀਏ ਆਪਾਂ ਹੁਣ। ਬਹੁਤ ਭੀੜ ਆ ਨਾ, ਕੋਈ ਨਹੀਂ ਭੀੜ ਆ, ਪੜਦਾ ਕੇ ਨਹੀਂ ਮਾਰਦੀ ਹਨਾ।
ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰਿਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਪਈ ਕਰੋ ਰਣ ਖਾਤਾ। ਜੇ ਅਸਤੁ ਸਰਨੀ ਪਰੇ, ਤਿਨਕੇ ਦੁਸ਼ਟ ਦੁਖਿਤ ਹੋਇ ਮਰੇ।
ਪੁਰਖ ਜਨ ਪਗ ਪਰੇ ਤਿਹਾਰੇ, ਤਿਨਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਧਿਐ ਹੈ, ਤਾਕੇ ਕਾਲ ਨਿਕਟ ਨਹੀਂ ਐ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਜਾਹੇ ਨ ਹਰਹੁ, ਤਾਕੇ ਤਾਪ ਤਨਕ ਮੋ ਹਰਹੁ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਸਕੈ ਨ ਕੋਈ। ਏਕ ਬਾਰ ਜਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤੁਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਅਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਿਹੋ ਸਭ ਤੋਹੇ ਬਖਨਿਆ। ਦੋਹਰਾ। ਰਾਮ ਕਲੀ ਮਹੱਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਗੁਰ ਤਾਂ ਪਾਇਆ ਸਹਿ ਸਿਰਜੀ ਨਾਮ ਜੀਆਂ ਵਰਣਨ। ਰਾਮ ਨਾਮ ਕੇ
ਪਰਚੀ ਲਾ ਦੇ ਭਾਈ। ਆਪਾਂ ਇੱਥੋਂ ਜਿਹੜੀਆਂ ਸੀੜੀਆਂ ਚੜ੍ਹਦੀਆਂ ਨੇਗੀਆਂ ਉੱਪਰ ਨੂੰ ਪੌੜੀਆਂ, ਬਹੁਤ ਲੋਕਾਂ ਨੂੰ ਪਤਾ ਨਹੀਂ ਹੈਗਾ, ਬਸ ਥੱਲੋਂ ਮੱਥਾ ਟੇਕ ਕੇ ਚਲੇ ਜਾਂਦੇ ਹੈਗੇ। ਤੇ ਉੱਪਰ ਤੁਹਾਨੂੰ ਅੱਜ ਦਿਖਾਉਣੇ ਆ ਵੀ ਉੱਪਰ ਕੀ ਆ ਹਨਾ। ਦੇਖੋ ਉੱਪਰ ਕੋਈ ਨਹੀਂ ਆਉਂਦਾ ਹੈਗਾ, ਸਾਰੇ ਥੱਲੋਂ ਮੁ- ਮੁੜ ਕੇ ਚਲੇ ਜਾਂਦੇ ਹੈਗੇ। ਉੱਪਰ ਦੇਖੋ, ਅਹ ਤੁਹਾਨੂੰ ਦਿਖਾਉਣੇ ਆ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਦੀ- ਦੀਆਂ ਯਾਦਗਾਰੀ ਵਿਰਾਸਤੀ ਵਸਤਾਂ, ਨਿਸ਼ਾਨੀਆਂ, ਸੰਤ ਬਾਬਾ ਅਤਰ ਸਿੰਘ ਜੀ ਦੀਆਂ ਉਸ ਵੇਲੇ ਦੀਆਂ ਨਿਸ਼ਾਨੀਆਂ ਪਈਆਂ ਨੇ ਇੱਥੇ। ਬਹੁਤ ਲੋਕਾਂ ਨੂੰ ਨਹੀਂ ਪਤਾ ਇਹ- ਇਹਨਾਂ ਬਾਰੇ ਹਨਾ। ਸੋ ਆਓ ਦੇਖੋ, ਮਤਲਬ ਵੀ ਇਹਨਾਂ ਨੂੰ ਮਤਲਬ ਵੀ ਹਨਾ ਐਕਸਪੀਰੀਅੰਸ ਕਰੋ ਇਹ ਚੀਜ਼ਾਂ। ਆਹ ਦੇਖੋ, ਆਹ ਦੇਖੋ, ਉਹ ਟਾਈਮ ਦੇ ਇੱਥੇ ਰੰਦੇ ਪਏ ਆ ਗਏ ਜਿਹੜੇ ਉਹ ਮਿਸਤਰੀਆਂ ਦੇ ਮਤਲਬ ਵੀ ਕੰਮ ਕਰਨ ਦੇ ਚੀਜ਼ ਆ ਇਹ ਹਨਾ, ਮਿਸਤਰੀਆਂ ਨੂੰ ਪਤਾ ਹੋਣਾ ਜਿਹੜੇ ਮਿਸਤਰੀ ਭਾਈਚਾਰੇ ਦੇ ਲੋਕ ਆ। ਤੇ ਉਹ ਦੇਖੋ ਉਹਨਾਂ ਦੀਆਂ ਫੋਟੋਆਂ, ਘੜੀਆਂ, ਤੇ ਆਹ ਦੇਖੋ ਕਿਰਪਾਨ, ਤੇ ਆਹ ਦੇਖੋ ਕੈਂਪਰ, ਉਸ ਵੇਲੇ ਦਾ ਕੈਂਪਰ ਦੇਖੋ ਪੁਰਾਣਾ, ਇਹ ਬਹੁਤ ਲੋਕਾਂ ਨੇ ਇੱਦਾਂ ਦਾ ਨਹੀਂ ਦੇਖਿਆ ਹੋਣਾ। ਤੇ ਉਹ ਦੇਖੋ ਆਹ ਦੇਖੋ ਪਰਾਂਤਾਂ ਪਈਆਂ, ਉਹ ਦੇਖ ਸਾਰੇ ਪਿੱਤਲ ਦੇ ਭਾਂਡੇ ਆ। ਆਹ ਪਤਾ ਨਹੀਂ ਕੀ ਆ, ਇਹ ਹੋਣੀ ਕੋਈ ਚੀਜ਼ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਣੀਆਂ ਨੇ। ਤੇ ਉਹ ਦੇਖੋ ਪਰਾਂਤਾ, ਉਹ ਦੇਖੋ। ਸੋ ਇੱਥੇ ਆਓ, ਐਕਸਪੀਰੀਅੰਸ ਕਰੋ। ਤੇ ਇੱਕ ਇਹ ਇੱਥੋਂ ਨੀਚੋਂ ਪੌੜੀਆਂ ਚੜ੍ਹ ਕੇ ਉੱਪਰ ਇਹ ਆ, ਤੇ ਉੱਪਰ ਆ ਕੇ ਦੇਖੋ ਹਨਾ। ਆਹ ਦੇਖੋ ਉਸ ਟਾਈਮ ਦੇ ਬਾਬਾ ਅਤਰ ਸਿੰਘ ਜੀ ਦੇ ਵੇਲੇ, ਸੰਤ ਬਾਬਾ ਅਤਰ ਸਿੰਘ ਜੀ ਦੇ ਵੇਲੇ ਦੇ ਜੋ ਮਿਸਤਰੀ ਦੇ ਮਤਲਬ ਵੀ ਕੰਮਾਂ ਦੇ ਵਿੱਚ ਯੂਜ਼ ਕੀਤੇ ਜਾਂਦੇ ਸੀ ਉਹ ਚੀਜ਼ਾਂ, ਗੁਣੀਆਂ ਆ ਗਿਆ ਹਨਾ, ਆਹ ਕੁੰਡੀਆਂ, ਤੇ ਆਹ ਜਿਹੜਾ ਉਹ ਗੇਟਾਂ 'ਤੇ ਲੱਗਦਾ ਹੁੰਦਾ ਆ, ਆਹ ਇੱਕ ਤਰ੍ਹਾਂ ਦੇ ਸਟੈਂਡ ਆ ਗਏ। ਤੇ ਆਹ ਪਤਾ ਨਹੀਂ ਕੀ ਚੀਜ਼ ਆ ਹਨਾ। ਤੇ ਹੋਰ ਦੇਖੋ, ਇੱਥੇ ਆਓ ਜ਼ਰੂਰ ਆਓ। ਠੀਕ ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਸੋ ਗਾਇਜ਼ ਆਪਾਂ ਹੁਣ ਬਾਹਰ ਆ ਆ ਚੁੱਕੇ ਸੀਗੇ ਅੰਦਰੋਂ, ਤੇ ਹੁਣ ਚਲੇ ਆਪਾਂ ਘਰਾਂ ਨੂੰ। ਜਾਂਦੇ ਜਾਂਦੇ ਇੱਕ ਆਈਸਕ੍ਰੀਮ ਹੋਰ ਖਾ ਕੇ ਚੱਲਾਂਗੇ। ਤੇ ਆਈਸਕ੍ਰੀਮ ਬਾਈ ਬੜੀ ਘੈਂਟ ਬਣਾਉਂਦਾ। ਐਟੜਾ ਵਰਲਡ ਫੇਮਸ ਕਰ ਦੇਣੀ ਆ ਬਾਈ ਤੇਰੀ ਆਈਸਕ੍ਰੀਮ ਹੈ ਬਾਈ। ਬੋਲਦਾ ਹੀ ਨਹੀਂ ਬਾਈ, ਆ ਗੁੱਸੇ ਆ ਕਿਸੇ ਗੱਲੋਂ। ਤੇ ਆ ਬਾਈ ਬੂਟ ਪਾ ਰਿਹਾ ਤੇ ਤੂੰ ਬੂਟ ਹੀ ਨਹੀਂ ਪਈ ਓਏ, ਦੋ ਘੰਟੇ ਹੋ ਗਏ।
ਜਰਾਬਾਂ ਨਾਲ ਸੀ, ਮੈਂ ਕਿਹੜਾ ਤੇਰੇ ਵਾਂਗੂ ਬਿਨਾਂ ਜਰਾਬਾਂ ਤੋਂ ਪਾਉਣਾ।
ਓਏ ਜਰਾਬਾਂ ਨਾਲ ਪਾਉਣਾ, ਮੈਂ ਕੀ ਗਿੱਟਲਾਂ, ਉਹ ਤਾਂ ਗਿੱਟਲ ਕਰਦੇ ਹੁੰਦੇ ਆ ਉਵੇਂ।
ਫੇਰ ਦੇਖ ਲਾ, ਜਰਾਬਾਂ ਨਾਲ ਪਾਉਣੀਆਂ ਪੈਂਦੀਆਂ ਨੇ ਮੈਨੂੰ ਤਾਂ।
ਤੇ
ਉਹ ਤੇਰਾ ਹੀ ਸਰ ਜਾਂਦਾ।
ਬਾਈ ਬੋਲਦੇ ਹੀ ਨਹੀਂ ਸੀ। ਬਾਈ ਨੂੰ ਮੈਂ ਕਿਹਾ, ਮੈਂ ਮੈਂ ਤੇਰੀ ਆਈਸਕ੍ਰੀਮ ਵਰਲਡ ਫੇਮਸ ਕਰ ਦੇਣੀ ਆ।
ਹੂੰ, ਫੜਦਾ ਮੈਂ, ਦੇ ਦੇ ਪੈਸੇ।
ਮੈਨੂੰ ਲੱਗਦਾ ਪੰਜਾਬੀ ਨਹੀਂ ਸਮਝ ਲੱਗੀ ਬਾਈ ਨੂੰ।
ਮੈਂ ਕਿਹਾ ਫੜਦਾ ਮੈਂ, ਦੇ ਦੇ ਪੈਸੇ।
ਲੈ ਇੱਕ ਆਈਸਕ੍ਰੀਮ ਮੁਝੇ ਦੇ ਉਹਨੂੰ। ਕੀ ਕੀ
ਗੂਗਲ ਪੇ ਕਰੇਗਾ? ਓ
ਰੇਂਜ ਤੋਂ ਬਾਹਰ ਆ ਯਾਰ, ਉਹ ਆ ਸਰਵਰ ਡਾਊਨ ਆ। ਹੂੰ ਆਹ ਠੰਡੀ ਠੰਡੀ ਆਈਸਕ੍ਰੀਮ ਖਾ ਕੇ ਆਹ ਠੰਡ ਪੈ ਗਈ ਕਾਲਜੇ ਚ।
ਉੱਤੀ ਹੋਊਂਗਾ ਮੈਂ।
ਸੋ ਗਾਇਸ, ਹੁਣ ਆਪਾਂ ਗੱਡੀ 'ਚ ਬਹਿ ਚੁੱਕੇ ਆ, ਹੁਣ ਆਪਾਂ ਚੱਲੇ ਆ ਘਰ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ। ਤੇ ਚਲੋ ਅ
ਵਾਹਿਗੁਰੂ ਸਭ ਦੇ ਬਲੌਗ ਚ ਲਵਾਵੇ, ਪਰ ਸ਼ੁਰੂਆਤ ਤੇਰੇ ਤੋਂ ਕਰੇ।
ਸਭ ਦੇ ਆਏ ਪਾਪਕਾਰਨ ਨਹੀਂ ਖਾਣੇ, ਲੈ ਲੈ ਇੱਕ ਪੈਕਟ ਪਾਪਕਾਰਨ ਦਾ।
ਪਾਵ ਕਰ ਲਵਾਂ ਬਸ।
ਪਾਪਕਾਰਨ ਖਾ ਕੇ ਤੇ ਜਾ ਕੇ ਤੁਸੀਂ ਪਾਪਕਾਰਨ ਖਾਣ ਲੱਗ ਜਾਓ।
ਪਹਿਲਾਂ ਜਿਹੜਾ ਹੱਥ ਜਾਓ ਤਾਂ ਖਾ ਲੈ।
ਆਈਸਕ੍ਰੀਮ ਦੇ ਉੱਤੇ ਧਰ ਕੇ ਖਾਣਾ ਪਾਪਕਾਰਨ।
ਹੂੰ
ਆਈਸਕ੍ਰੀਮ ਬੜਾ ਫਲੂਦਾ ਆਈਸਕ੍ਰੀਮ।
ਉਹ
ਆਈਸਕ੍ਰੀਮ ਖਾ ਲਓ ਗਾਇਸ।
ਜਿਹੜੀ ਉਮਰ ਇਹਨਾਂ ਤੇ ਆਈ ਆ, ਉਹ ਆਪਣੇ ਤੋਂ ਲੰਘ ਚੁੱਕਾ।
ਤੇ ਨਹੀਂ ਖਾਣੀ ਨਾ ਖਾਓ, ਮੈਂ ਖਾ ਲੈਣਾ। ਲੈ ਇੱਕ ਵਾਰ ਫੇਰ ਪੁੱਛ ਲੈ, ਖਾਣੀ ਆ? ਨਹੀਂ ਖਾਣੀ, ਮੈਂ ਖਾ ਲੈਣਾ। ਮੱਚੋ ਪਿੰਡ ਵਾਲੇ, ਮੱਚੋ ਮੱਚੋ, ਆਈਸਕ੍ਰੀਮ ਖਾ ਰਿਹਾ ਮੈਂ, ਮੱਚੋ ਪਿੰਡ ਵਾਲਿਓ,
ਖਾ ਲਓ ਪੁੱਤ ਪੁੱਤੀ। ਨਾ ਨਾ ਤੇ ਖਾ ਲਓ ਪੁੱਤ, ਪੁੱਤੀ ਕਹੂੰਗਾ ਮੈਂ,
ਖਾ ਲਓ ਪੁੱਤ। ਇਹ ਨਹੀਂ ਖਾ ਰਹੇ, ਮੈਂ ਤਾਂ ਦੇਖ ਰਿਹਾ ਨਹੀਂ ਖਾ ਰਹੇ, ਕੀ ਕਰੀਏ?
ਪੁੱਤੀ ਕਹੂੰਗਾ ਮੈਂ।
ਪੁੱਤ ਹੀ ਕਹੂੰਗਾ ਮੈਂ, ਪੁੱਤ ਖਾ ਲਓ। ਹਾਂਜੀ, ਫਿਰ ਕਿੱਦਾਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਇਹ ਮੇਰਾ ਬਲੌਗ? ਤੇ ਤੁਹਾਨੂੰ ਅੱਜ ਸ੍ਰੀ ਮਸਤੂਆਣਾ ਸਾਹਿਬ ਦੇ ਦਰਸ਼ਨ ਕਰਵਾਏ ਅਤੇ ਉਹਨਾਂ ਦੀਆਂ ਪੁਰਾਤਨ ਚੀਜ਼ਾਂ ਜੋ ਸੰਤ ਬਾਬਾ ਅਤਰ ਸਿੰਘ ਜੀ ਦੀਆਂ, ਜੋ ਉਸ ਵੇਲੇ ਦੀਆਂ ਉਹਨਾਂ ਦੀਆਂ ਵਰਤ ਯੋਗ ਚੀਜ਼ਾਂ ਸੀਗੀਆਂ, ਜੋ ਵਰਤਦੇ ਹੁੰਦੇ ਸੀਗੇ, ਤੁਹਾਨੂੰ ਉਹਨਾਂ ਦੀਆਂ ਨਿਸ਼ਾਨੀਆਂ ਦਿਖਾਈਆਂ। ਸੋ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀਆਂ ਲੱਗਿਆ, ਕਿੱਦਾਂ ਦਾ ਲੱਗਿਆ ਇਹ ਬਲੌਗ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਮੈਂ ਹੋਰ ਤੁਹਾਡੇ ਲਈ ਕਿੱਦਾਂ ਦੇ ਬਲੌਗ ਲੈ ਕੇ ਆਵਾਂ, ਅਤੇ ਇਹ ਵੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਹੋਰ ਕਿੱਥੇ ਦਾ ਬਲੌਗ ਚਾਹੀਦਾ, ਕਿਹੜੀ ਜਗ੍ਹਾ ਦਾ, ਠੀਕ ਹੈ, ਮੈਂ ਤੁਹਾਡੇ ਲਈ ਲੈ ਕੇ ਆਊਂਗਾ। ਸੋ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ bye bye, tata, ਕੇ ਕੇ, ਬਾਏ ਬਾਏ।